ਹਰੇਕ ਦੇਸ਼ ਦੀ ਸਰਕਾਰ ਇਲੀਗਲ ਹਿਊਮਨ ਸਮਗਲਿੰਗ ਨੂੰ ਰੋਕਣਾ ਚਾਹੁੰਦੀ ਹੈ। ਤੁਸੀਂ ਸਾਡੇ ਨੱਕ ਥੱਲੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਡੇ ਕੰਟਰੀ 'ਚ ਆਓਗੇ ਤੇ ਤੁਹਾਡਾ ਵੀ ਇਹੀ ਹਸ਼ਰ ਕੀਤਾ ਜਾਊਗਾ। ਉਹਨਾਂ ਨੇ ਬਹੁਤ ਸਟਰੋਂਗ ਮੈਸੇਜ ਦਿੱਤਾ, ਇਕੱਲਿਆ ਇੰਡੀਆ ਨੂੰ ਨਹੀਂ ਦਿੱਤਾ, ਪੂਰੀ ਦੁਨੀਆ ਨੂੰ ਉਹਨਾਂ ਨੇ ਇਹ ਮੈਸੇਜ ਦਿੱਤਾ। ਤੁਸੀਂ ਪਿਛਲੀ ਹਿਸਟਰੀ ਕੱਢ ਕੇ ਦੇਖ ਲਓ, ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਹਰ ਸਾਲ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਅੱਠ ਸੌ, ਗਿਆਰਾਂ ਸੌ ਇਹ ਜਿਹੀ ਉਮੀਦ ਲਿਸਟ ਦੇ ਨਾਲ ਬੰਦੇ ਉਹਨਾਂ ਨੇ ਬਾਹਰ ਕੱਢੇ ਨੇ। ਕੈਲੀਫੋਰਨੀਆ ਸਟੇਟ ਨੇ ਪੰਜਾਹ ਮਿਲੀਅਨ ਡਾਲਰ ਅਲਾਟ ਕੀਤਾ ਵੈ ਲੋਕਾਂ ਦੀ ਸਪੋਰਟ ਕਰਨ ਵਾਸਤੇ ਜਿਨ੍ਹਾਂ ਨੂੰ ਡਿਪੋਰਟ ਹੋਣ ਦਾ ਖਤਰਾ ਹੈਗਾ।
ਕੀ ਵਾਕਈ ਜਿਹੜੇ ਲੋਕ ਡਿਪੋਰਟ ਹੋ ਕੇ ਆਏ ਨੇ, ਉਹ ਦੁਬਾਰਾ ਕਦੀ ਲੀਗਲ ਵੇ ਦੇ ਨਾਲ ਵਿਦੇਸ਼ ਨਹੀਂ ਜਾ ਸਕਣਗੇ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV punjab. America ਤੋਂ ਇੱਕ ਸੌ ਚਾਰ ਭਾਰਤੀ ਡਿਪੋਰਟ ਕੀਤੇ ਜਾਂਦੇ ਨੇ, ਤਾਂ ਨਵੇਂ ਡਿਪੋਰਟ ਕੀਤੇ ਜਾਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੀ ਵੀ ਲਿਸਟ ਜਾਰੀ ਕਰ ਦਿੱਤੀ ਹੈ। ਕਿਸੇ ਵੀ ਵੇਲੇ ਜਿਹੜਾ ਹੈ ਜਹਾਜ਼ America ਤੋਂ ਚੜ੍ਹ ਸਕਦਾ ਹੈ, ਤਾਂ ਕਦੇ ਵੀ ਉਹ ਭਾਰਤ ਦੇ ਵਿੱਚ ਲੈਂਡ ਹੋ ਸਕਦਾ, ਜਿਨ੍ਹਾਂ ਦੀ ਲਿਸਟ ਜਾਰੀ ਹੋਈ ਹੈ। ਤਾਂ ਹਰ ਕੋਈ ਇਸ ਸਮੇਂ ਟੈਨਸ਼ਨ ਦੇ ਵਿੱਚ ਹੈਗਾ। ਇੱਕ ਪਾਸੇ ਤਾਂ America ਸਖਤੀ ਕਰੀ ਜਾ ਰਿਹਾ ਤੇ ਦੂਸਰੇ ਪਾਸੇ ਕੈਨੇਡਾ ਨੇ ਵੀ ਸਖਤੀ ਵਧਾ ਦਿੱਤੀ ਹੈ। ਆਪਣੇ ਬਾਰਡਰਾਂ ਦੇ ਉੱਪਰ ਮਿਲਟਰੀ ਖੜੀ ਕੀਤੀ ਹੋਈ ਹੈ, ਹੈਲੀਕਾਪਟਰ ਦੇ ਨਾਲ ਨਜ਼ਰ ਨਿਗਾਹਾਂ ਰੱਖੀਆਂ ਜਾ ਰਹੀਆਂ ਨੇ, ਕੁਝ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ, ਇੱਕ ਦੀ ਮੌਤ ਵੀ ਹੋ ਚੁੱਕੀ ਹੈ। ਤਾਂ ਕੀ ਕੁਝ ਸਿਨੈਰੀਓ ਹੈ ਬਣਦਾ ਜਾ ਰਿਹਾ ਹੈ ਤੇ ਇਸ ਦਾ ਅਸਰ ਕਿੰਨਾ ਕੁ ਪੈ ਰਿਹਾ ਹੈਗਾ ਜੇ ਆਪਾਂ ਭਾਰਤ ਦੀ ਗੱਲ ਕਰੀਏ ਜਾਂ ਫਿਰ America ਦੇ ਉੱਪਰ, ਉਸ ਦੀ ਗੱਲ ਆਪਾਂ ਜ਼ਰੂਰ ਕਰਾਂਗੇ। ਤੇ ਇਸ ਦੇ ਨਾਲ ਹੀ ਜਿਹੜੇ ਲੋਕ ਇਸ ਸਖਤੀ ਤੋਂ ਪਰੇਸ਼ਾਨ ਨੇ, ਉਹਨਾਂ ਦੇ ਕੋਲ ਕੀ ਕੀ ਆਪਸ਼ਨਸ ਹੈਗੇ ਨੇ, ਇਸ ਬਾਰੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਇਮੀਗ੍ਰੇਸ਼ਨ ਮਾਹਿਰ ਐਡਵੋਕੇਟ Kamal Kumar Bhumbla ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
Thank you ਆਂਚਲ ਜੀ, ਤੁਹਾਨੂੰ ਤੁਸੀਂ ਮੈਨੂੰ ਮੌਕਾ ਦਿੱਤਾ ਤੁਹਾਡੇ ਚੈਨਲ ਦੇ ਥਰੂ ਮੈਂ ਆਪਣੇ ਵਿਚਾਰ ਲੋਕਾਂ ਦੇ ਨਾਲ ਸ਼ੇਅਰ ਕਰ ਸਕਾਂ, ਤੇ ਕੋਸ਼ਿਸ਼ ਕਰਦੇ ਹਾਂ ਆਪਾਂ ਜਿਹੜੇ ਤੁਹਾਡੇ ਸਵਾਲ ਨੇ ਉਹਦਾ ਆਨਸਰ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਸਰ, ਸਭ ਤੋਂ ਪਹਿਲਾਂ ਤੇ ਮੇਰਾ ਸਵਾਲ ਹੈਗਾ ਕਿ ਜਿਹੜੇ ਇੱਕ ਸੌ ਚਾਰ ਭਾਰਤੀ ਡਿਪੋਰਟ ਕਰ ਦਿੱਤੇ ਹੈ, ਲਿਸਟ ਬਾਕੀਆਂ ਦੇ ਵੀ ਤਿਆਰ ਕਰ ਲਈ ਗਈ ਹੈ, ਕਿਸੇ ਵੇਲੇ ਉਹਨਾਂ ਨੂੰ ਵੀ ਡਿਪੋਰਟ ਕਰ ਦਿੱਤਾ ਜਾਏਗਾ, ਤੇ ਇਸ ਫੈਸਲੇ ਨੂੰ ਵੇਖ ਕਿੱਦਾਂ ਰਹੇ ਹੋ ਜੇ ਡਿਪੋਰਟ ਲਗਾਤਾਰ ਕੀਤਾ ਜਾ ਰਿਹਾ, ਜਿਸ ਤਰੀਕੇ ਦੀ ਨੀਤੀ ਅਪਣਾਈ ਜਾ ਰਹੀ ਹੈ ਟਰੰਪ ਹੋਰਾਂ ਦੇ ਵੱਲੋਂ, ਉਸ ਨੂੰ ਕਿਵੇਂ ਵੇਖੀਏ?
ਜਿੱਥੋਂ ਤੱਕ ਭਾਰਤੀ ਲੋਕਾਂ ਦਾ ਸਵਾਲ ਹੈ, ਉਹ ਬੜੀ ਮੁਸ਼ਕਲ ਦੇ ਨਾਲ ਉੱਥੇ ਪਹੁੰਚੇ, ਬਹੁਤ ਪੈਸੇ ਲਾ ਕੇ ਪਹੁੰਚੇ, ਪਰ ਉਹਨਾਂ ਨੇ ਸਭ ਤੋਂ ਵੱਡੀ ਗਲਤੀ ਕੀ ਕੀਤੀ? ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਪਹੁੰਚੇ। ਮੈਨੂੰ ਅਠਾਈ ਸਾਲ ਇਸ ਇੰਡਸਟਰੀ 'ਚ ਆਏ ਨੂੰ ਹੋ ਗਏ। ਮੈਨੂੰ ਜਦੋਂ ਵੀ ਕਿਸੇ ਵੀਜ਼ਾ ਅਫਸਰ ਨਾਲ ਗੱਲ ਕਰਨ ਦੀ ਮੌਕਾ ਮਿਲਦਾ ਤਾਂ ਮੈਂ ਲੋਕਾਂ ਨੂੰ ਵੀ ਇਹ ਸੁਚੇਤ ਕਰਦਾ ਕਿ ਕਾਨੂੰਨੀ ਤੌਰ 'ਤੇ ਬਾਹਰ ਜਾਓ, ਕਾਨੂੰਨੀ ਤੌਰ 'ਤੇ ਤੁਸੀਂ ਵੀਜ਼ਾ ਲੈ ਕੇ ਜਾਓਗੇ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਡਿਪੋਰਟ ਨਹੀਂ ਕਰ ਸਕਦੀ, ਤੁਹਾਡੇ 'ਤੇ ਉਂਗਲੀ ਖੜੀ ਨਹੀਂ ਕਰ ਸਕਦੀ। ਹਰੇਕ ਦੇਸ਼ ਦੀ ਸਰਕਾਰ ਇਲੀਗਲ ਹਿਊਮਨ ਸਮਗਲਿੰਗ ਨੂੰ ਰੋਕਣਾ ਚਾਹੁੰਦੀ ਹੈ।
ਉਹਦਾ ਰੀਜ਼ਨ ਵੀ ਸੁਣੋ ਕੀ ਹੈ। ਇੱਕ ਬੰਦਾ, ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤੀ, ਮੈਂ ਦੋ ਹਜ਼ਾਰ ਤਿੰਨ ਦੇ ਵਿੱਚ ਕੈਨੇਡਾ ਦੇ ਵੀਜ਼ਾ ਆਫੀਸਰ ਨਾਲ ਗੱਲ ਕੀਤੀ ਵੀ ਤੁਸੀਂ ਵੀਜ਼ਾ ਰਿਫਿਊਜ਼ ਕਿਉਂ ਕਰਦੇ ਹੋ? ਉਹ ਕਹਿੰਦੇ, ਦੋ ਹਜ਼ਾਰ ਤਿੰਨ ਮਤਲਬ ਬਾਈ ਸਾਲ ਪੁਰਾਣੀ ਗੱਲ ਕਰਦਾ ਤੁਹਾਡੇ ਨਾਲ, ਉਹ ਕਹਿੰਦਾ ਇੱਕ ਬੰਦਾ ਸਾਡੇ ਕੰਟਰੀ ਵਿੱਚ ਇਲੀਗਲ ਆ ਜਾਂਦਾ ਤਾਂ ਸਾਨੂੰ ਪੰਦਰਾਂ ਹਜ਼ਾਰ ਡਾਲਰ ਉਹਨੂੰ ਪੇ ਕਰਨਾ ਪੈਂਦਾ। ਮੈਨੂੰ ਸਵਾਲ ਪੁੱਛਿਆ, ਜੇ ਤੁਸੀਂ ਵੀਜ਼ਾ ਆਫੀਸਰ ਹੋਵੋਗੇ ਤੇ ਤੁਸੀਂ ਉਹਦਾ ਵੀਜ਼ਾ ਦਿਓਗੇ? ਮੈਂ ਕਿਹਾ ਨਹੀਂ ਦੇਵਾਂਗਾ। ਇਸ ਕਰਕੇ ਜੇ ਇੰਡੀਆ ਦੇ ਵਿੱਚ ਵੀ ਬਾਹਰੋਂ ਇਲੀਗਲ ਹਿਊਮਨ ਸਮਗਲਿੰਗ ਹੁੰਦੀ ਹੈ, ਬੰਗਲਾਦੇਸ਼ ਤੋਂ ਹੁੰਦੀ ਹੈ, ਅਸੀਂ ਰੋਕਣਾ ਚਾਹੁੰਦੇ ਹਾਂ, ਤੇ America ਦੇ ਵਿੱਚ ਵੀ ਹੁੰਦੀ ਹੈ, ਉਹ ਰੋਕਣਾ ਚਾਹੁੰਦੇ ਨੇ। America ਦੇ ਪਾਰਟ ਤੋਂ ਇਹ ਸਹੀ ਕੀਤਾ ਗਿਆ ਹੈ। ਸਾਡੇ ਜਿਹੜੇ ਬੱਚੇ ਖਰਾਬ ਹੋ ਰਹੇ ਨੇ, ਉਹਨਾਂ ਦਾ ਤਰੀਕਾ ਜਿਹੜਾ ਉਹਨਾਂ ਨੂੰ ਡਿਪੋਰਟ ਕਰਨ ਦਾ, ਇੱਕ ਦੇਸ਼ ਦੂਸਰੇ ਦੇਸ਼ ਦੇ ਇਲੀਗਲ ਲੋਕਾਂ ਨੂੰ ਕੱਢਦਾ ਹੀ ਹੈ। ਤੁਸੀਂ ਪਿਛਲੀ ਹਿਸਟਰੀ ਕੱਢ ਕੇ ਦੇਖ ਲਓ, ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਹਰ ਸਾਲ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਅੱਠ ਸੌ, ਗਿਆਰਾਂ ਸੌ ਇਹ ਜਿਹੀ ਉਮੀਦ ਲਿਸਟ ਦੇ ਨਾਲ ਬੰਦੇ ਉਹਨਾਂ ਨੇ ਬਾਹਰ ਕੱਢੇ ਨੇ। ਪਰ ਇਹ ਬਿਹੇਵੀਅਰ ਨਹੀਂ ਕੀਤਾ ਗਿਆ ਕਿ ਉਹਨਾਂ ਨੂੰ ਹੱਥਕੜੀਆਂ ਲਾਈਆਂ ਗਈਆਂ, ਉਹਨਾਂ ਦੇ ਪੈਰਾਂ 'ਚ ਬੇੜੀਆਂ ਪਾਈਆਂ ਗਈਆਂ। ਇਹ ਕੋਈ ਬਾਹਲਾ ਵਧੀਆ ਬਿਹੇਵੀਅਰ ਨਹੀਂ ਸੀਗਾ। ਟਰੰਪ ਸਰਕਾਰ ਦਾ ਸਖਤੀ ਵਾਲਾ ਇਹ ਜਿਹੜਾ ਰੁੱਖ ਹੈਗਾ ਵਾ, ਇਹ ਸਾਨੂੰ ਵੀ ਚੰਗਾ ਨਹੀਂ ਲੱਗਿਆ। ਠੀਕ ਹੈ, ਸਾਡੇ ਬੰਦੇ ਉੱਥੇ ਗਏ ਨੇ ਤੇ ਉਹਨਾਂ ਨੂੰ ਵਾਪਸ ਕਰ ਦੇਣਾ ਚਾਹੀਦਾ, ਪਰ ਫਿਰ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿ ਇਹ ਇਲੀਗਲ ਹਿਊਮਨ ਸਮਗਲਿੰਗ ਨੂੰ ਰੋਕਣਾ ਚਾਹੀਦਾ। ਮੇਰੇ ਵਰਗੇ ਲੋਕ ਜਿਹੜੇ ਇਸ ਇੰਡਸਟਰੀ 'ਚ ਕੰਮ ਕਰਦੇ ਨੇ, ਮੈਂ ਅੱਗੇ ਵੀ ਕਹਿੰਦਾ ਤੇ ਅੱਜ ਵੀ ਕਹਿੰਦਾ, ਸਾਡੀ ਡਿਊਟੀ ਬਣਦੀ ਹੈ ਕਿ ਨਵੀਂ ਜਨਰੇਸ਼ਨ ਨੂੰ ਸਹੀ ਰਸਤੇ ਤੇ ਪਾਈਏ, ਉਹਨਾਂ ਨੂੰ ਸਹੀ ਰਸਤੇ ਤੇ ਬਾਹਰ ਜਾਣ ਦਾ ਰਸਤਾ ਦੱਸੀਏ। ਅਸੀਂ ਆਸਟ੍ਰੇਲੀਆ ਨੂੰ ਪ੍ਰਮੋਟ ਕਰਨਾ ਕੀ ਸ਼ੁਰੂ ਕੀਤਾ ਉੱਨੀ ਸੌ ਛਿਆਨਵੇਂ ਦੇ ਵਿੱਚ। ਤਿੰਨ ਸਾਲ ਬਾਅਦ ਆਸਟ੍ਰੇਲੀਆ ਨੇ ਵਿਦਆਊਟ ਆਇਲਸ ਬੱਚੇ ਲੈਣੇ ਬੰਦ ਕਰ ਦਿੱਤੇ। ਨਿੰਨਿਆਨਵੇਂ ਦੇ ਵਿੱਚ ਆਇਲਸ ਸ਼ੁਰੂ ਹੋਇਆ ਵੀ ਆਇਲਸ ਕਰਕੇ ਆਊਗਾ, ਫਿਰ ਬੱਚਾ ਆਸਟ੍ਰੇਲੀਆ ਜਾ ਸਕਦਾ। ਦੇਖੋ, ਉਸ ਤੋਂ ਬਾਅਦ ਪੱਚੀ ਛੱਬੀ ਸਾਲ ਹੋ ਗਏ, ਹਰ ਬੱਚਾ ਆਇਲਸ ਕਰਕੇ ਆਉਂਦਾ, ਲੋਕਾਂ ਨੂੰ ਮੋਲਡ ਕਰਤਾ, ਲੋਕਾਂ ਨੂੰ ਪੜ੍ਹਾਉਣਾ ਸ਼ੁਰੂ ਕਰਤਾ। ਤੇ ਹੁਣ ਵੀ ਸਾਡੀ ਡਿਊਟੀ ਹੈ ਕਿ ਅਸੀਂ ਲੋਕਾਂ ਨੂੰ ਹਿਊਮਨ ਸਮਗਲਿੰਗ ਨਾ ਕਰਨ ਦਈਏ, ਇਲੀਗਲ ਹਿਊਮਨ ਸਮਗਲਿੰਗ ਨਾ ਹੋਵੇ, ਲੋਕ ਪੜ੍ਹ ਕੇ ਲਿਖ ਕੇ ਲੀਗਲ ਤਰੀਕੇ ਦੇ ਨਾਲ ਕੈਨੇਡਾ ਜਾਣ, America ਜਾਣ, ਆਸਟ੍ਰੇਲੀਆ ਜਾਣ। ਹਰੇਕ ਕੰਟਰੀ ਨੂੰ ਇੰਡੀਅਨ ਦੀ ਜ਼ਰੂਰਤ ਹੈ। ਰੀਜ਼ਨ ਬੀਇੰਗ ਸਾਡੇ ਕੋਲੇ ਯੂਥ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ। ਇੰਡੀਆ ਦੇ ਲੋਕ ਸਹੀ ਤਰੀਕੇ ਮਿਹਨਤ ਕਰਦੇ ਨੇ, ਕ੍ਰਾਈਮ ਨਹੀਂ ਕਰਦੇ, ਉੱਥੋਂ ਦਾ ਕਲਚਰ ਸਿੱਖ ਲੈਂਦੇ ਨੇ ਔਰ ਕੰਮ ਜਿਹੜੇ ਉੱਥੋਂ ਦੇ ਲੋਕ ਨਹੀਂ ਕਰਦੇ, ਸਾਡੇ ਓਵਰ ਟਾਈਮ ਲਾ ਕੇ ਵੀ ਉਹ ਕੰਮ ਕਰਦੇ ਨੇ। ਸਾਡੇ ਲੋਕਾਂ ਦੀ ਇਹ ਕਾਬਲੀਅਤ ਹੈ, ਇਹ ਵੱਡੀ ਕੁਆਲਿਟੀ ਹੈ, ਪਰ ਇਸ ਕੁਆਲਿਟੀ ਨੂੰ ਪਛਾਣਨ ਦੀ ਲੋੜ ਹੈ ਤੇ ਨਵੇਂ ਯੂਥ ਨੂੰ ਨਵਾਂ ਰਸਤਾ ਦੱਸਣ ਦੀ ਲੋੜ ਹੈ ਜੀ।
ਸਰ, ਇੱਥੇ ਮੇਰਾ ਇੱਕ ਸਵਾਲ ਇਹ ਵੀ ਹੈਗਾ ਕਿ ਬਹੁਤ ਸਾਰੇ ਲੋਕ ਉੱਥੇ ਡਰੇ ਹੋਏ ਨੇ, ਚਾਹੇ ਉਹ ਲੀਗਲ ਹੋਣ ਚਾਹੇ ਇਲੀਗਲ ਹੋਣ, ਉਹਨਾਂ ਨੂੰ ਡਰ ਸਤਾ ਰਿਹਾ ਹੈਗਾ, ਹੈ ਨਾ? ਇੱਕ ਤਾਂ ਮੈਂ ਸਵਾਲ ਇੱਥੇ ਇਹ ਕਰਾਂਗੀ ਕਿ ਡਰਨ ਦੀ ਲੋੜ ਕਿਹਨਾਂ ਕਿਹਨਾਂ ਨੂੰ ਹੈਗੀ ਹੈ, ਤੇ ਦੂਸਰਾ ਮੇਰਾ ਸਵਾਲ ਇਹ ਹੈਗਾ ਕਿ ਉੱਥੇ ਕੋਈ ਕੰਮਕਾਜ ਦਾ ਵੀ ਪ੍ਰਭਾਵ ਪੈ ਰਿਹਾ ਹੈਗਾ ਜੇ ਆਪਾਂ ਗੱਲ ਕਰੀਏ America ਦੇ ਵਿੱਚ?
ਦੇਖੋ, ਜਿਨ੍ਹਾਂ ਦੇ ਕੋਲ ਕਾਨੂੰਨੀ ਕਾਗਜ਼ ਨੇ, ਚਾਹੇ ਉਹ ਸਟੂਡੈਂਟ ਵੀਜ਼ਾ ਤੇ ਗਿਆ, ਚਾਹੇ ਉਹ ਵਿਜ਼ਟਰ ਵੀਜ਼ਾ ਤੇ ਗਿਆ, ਚਾਹੇ ਉਹ ਫੈਮਿਲੀ ਰੀਯੂਨੀਅਨ ਹੋਈ ਹੈ, ਉਹਨਾਂ ਨੂੰ ਕਿਸੇ ਕਿਸਮ ਦੇ ਡਰ ਦੀ ਜ਼ਰੂਰਤ ਨਹੀਂ ਹੈ। ਕਿਉਂਕਿ ਹੁਣ ਜੋ America ਗੌਰਮੈਂਟ ਨੇ ਕੀਤਾ, ਉਹਨਾਂ ਨੇ ਦੋ ਹਜ਼ਾਰ ਤੇਈ ਤੋਂ ਬਾਅਦ ਦੀਆਂ ਲਿਸਟਾਂ ਵੀ ਚੱਕ ਲਈਆਂ ਨੇ ਅਤੇ ਉਹਦੇ ਵਿੱਚ ਵੀ ਜਿਨ੍ਹਾਂ ਨੇ ਹੁਣ ਤੱਕ ਕਿਸੇ ਵੀ ਕੋਰਟ ਦਾ ਸਹਾਰਾ ਨਹੀਂ ਲਿਆ, ਜਿਨ੍ਹਾਂ ਕੋਲ ਕੋਈ ਵੀ ਲੀਗਲ ਡਾਕੂਮੈਂਟ ਨਹੀਂ ਹੈਗਾ, ਉਹਨਾਂ ਨੂੰ ਡਰਨ ਦੀ ਲੋੜ ਹੈਗੀ ਆ। ਪਰ ਇਹਦੇ ਨਾਲ ਨਾਲ ਉੱਥੇ ਜਿਹੜਾ America ਦਾ ਸਿਸਟਮ ਹੈ ਨਾ, ਇੰਡੀਆ ਨਾਲੋਂ ਡਿਫਰੈਂਟ ਹੈ। ਉੱਥੇ ਸਟੇਟਮੈਂਟ ਜਿਹੜੀ ਸਟੇਟ ਗੌਰਮੈਂਟ ਹੈਗੀ ਪ੍ਰੋਵਿੰਸ ਦੀ, ਉਹਦੇ ਆਪਣੇ ਰਾਈਟਸ ਹੈਗੇ ਨੇ ਔਰ ਸੈਂਟਰਲ ਗੌਰਮੈਂਟ ਦੇ ਆਪਣੇ ਰਾਈਟਸ ਨੇ। ਕੈਲੀਫੋਰਨੀਆ ਸਟੇਟ ਨੇ ਪੰਜਾਹ ਮਿਲੀਅਨ ਡਾਲਰ ਅਲਾਟ ਕੀਤਾ ਵੈ ਲੋਕਾਂ ਦੀ ਸਪੋਰਟ ਕਰਨ ਵਾਸਤੇ ਜਿਨ੍ਹਾਂ ਨੂੰ ਡਿਪੋਰਟ ਹੋਣ ਦਾ ਖਤਰਾ ਹੈਗਾ। ਪੰਜਾਹ ਮਿਲੀਅਨ, ਪੱਚੀ ਮਿਲੀਅਨ ਇੱਕ ਪਾਸੇ, ਪੱਚੀ ਇੱਕ ਪਾਸੇ। ਉਹ ਪੈਸੇ ਉਹ ਲੋਕਾਂ ਨੂੰ ਦੇਣਗੇ ਤਾਂ ਕਿ ਉਹਨਾਂ ਦੇ ਕਾਨੂੰਨੀ ਕੇਸ ਲੜੇ ਜਾ ਸਕਣ, ਉਹਨਾਂ ਨੂੰ ਡਿਪੋਰਟ ਹੋਣ ਤੋਂ ਰੋਕਿਆ ਜਾ ਸਕੇ। ਜਿੱਥੇ ਇੰਨਾ ਮੁਸ਼ਕਲ ਦਾ ਟਾਈਮ ਹੈ, ਉਹਦੇ ਵਿੱਚ ਕੈਲੀਫੋਰਨੀਆ ਗੌਰਮੈਂਟ ਨੇ ਨਵਾਂ ਕੰਮ ਕੀਤਾ ਅਤੇ ਉਹ ਅੱਜ ਦੀ ਨਿਊਜ਼ ਹੀ ਮੈਂ ਪੜ੍ਹ ਰਿਹਾ ਸੀ, ਪੰਜਾਹ ਮਿਲੀਅਨ ਡਾਲਰ ਉਹਨਾਂ ਨੇ ਅਲਾਟ ਕੀਤੇ ਨੇ। ਉਹਨਾਂ ਨੂੰ ਲੀਗਲ ਸਪੋਰਟ ਵੀ ਮਿਲੂਗੀ, ਜੇ ਉਹਨਾਂ ਨਾਲ ਕੋਈ ਧੱਕਾ ਹੋ ਰਿਹਾ ਉਹਨੂੰ ਵੀ ਉਹ ਰੋਕਣਗੇ ਅਤੇ ਜੇ ਉਹ ਕਾਨੂੰਨੀ ਤੌਰ 'ਤੇ ਕੋਈ ਤਰੀਕਾ ਬਣ ਸਕਦਾ ਤਾਂ ਉੱਥੇ ਰਹਿਣ ਵਾਸਤੇ ਵੀ ਉਹ ਮਦਦ ਕਰਨਗੇ ਅਤੇ ਡਰਨ ਦੀ ਕੋਈ ਲੋੜ ਨਹੀਂ। ਤੁਸੀਂ ਪੁੱਛਿਆ ਕੰਮ, ਕੰਮ America 'ਚ ਬਹੁਤ ਹੈਗਾ, ਕੰਮ ਦੀ ਕਮੀ ਨਹੀਂ ਹੈਗੀ ਹੈ। ਇਸ ਡਰ ਨਾਲ ਸਾਰੇ ਥੋੜ੍ਹੇ ਕੰਮ ਛੱਡ ਕੇ ਬੈਠ ਜਾਣਗੇ। ਕੁਛ ਲੋਕ ਇਲੀਗਲ ਹੋਣਗੇ, ਕੁਛ ਲੋਕਾਂ ਕੋਲ ਡਾਕੂਮੈਂਟ ਨਹੀਂ ਹੋਣਗੇ, ਉਹ ਹੋ ਸਕਦਾ। ਬਾਕੀ ਕੰਮ ਦੀ ਉੱਥੇ ਕੋਈ ਪ੍ਰੋਬਲਮ ਨਹੀਂ ਹੈ, ਕੰਮ ਤਾਂ ਬਹੁਤ ਮਿਲਦਾ ਵਾ। ਜਿਹੜੇ ਤੁਸੀਂ ਬੱਚਿਆਂ ਨੂੰ ਇੱਥੋਂ ਇੰਡੀਆ ਤੋਂ ਭੇਜਦੇ ਹੋ, ਜੋ ਵੀ ਜਿਨ੍ਹਾਂ ਨੇ ਵੀ ਭੇਜਿਆ, ਕਿੰਨੇ ਕਿੰਨੇ ਪੈਸੇ ਲਏ ਉਹਨਾਂ ਕੋਲੋਂ, ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਈਆ ਵੀ ਲਿਆ ਅਤੇ ਉਹਨਾਂ ਨੇ ਜਾ ਕੇ ਉਹ ਪੈਸੇ ਕਮਾਏ ਵੀ ਹੈਗੇ ਨੇ। ਅਤੇ ਇਸ ਕਰਕੇ ਕੰਮ ਦੀ ਉੱਥੇ ਕਮੀ ਨਹੀਂ ਹੈ, ਕੰਮ ਬਹੁਤ ਹੈਗਾ ਵਾ, ਡਰਨ ਦੀ ਲੋੜ ਨਹੀਂ ਹੈਗਾ। ਹਾਂ, ਇਹ ਜ਼ਰੂਰ ਹੈ ਵੀ ਤੁਹਾਨੂੰ ਆਪਣਾ ਕਾਨੂੰਨੀ ਪੱਖ ਪੂਰਾ ਕਰਨਾ ਚਾਹੀਦਾ। ਤੁਸੀਂ ਕਿਸੇ ਲਾਇਰ ਦੀ ਸਲਾਹ ਲੈ ਲਓ ਤਾਂ ਕਿ ਉਹਦਾ ਪੱਖ ਲੈ ਲਓ ਵੀ ਅਸੀਂ ਕੀ ਕਰ ਸਕਦੇ ਹਾਂ, ਉਹ ਕਰਨਾ ਚਾਹੀਦਾ ਜੀ।
ਸਰ, ਮੈਂ ਇੱਥੇ ਇੱਕ ਚੀਜ਼ ਹੋਰ ਜਾਣਨਾ ਚਾਹਾਂਗੀ ਕਿ ਜੇ ਆਪਾਂ ਗੱਲ ਕਰੀਏ, ਉੱਥੇ ਕਈ ਵਾਰ ਇੱਦਾਂ ਦੇ ਆਪਸ਼ਨਸ ਮਿਲ ਜਾਂਦੇ ਨੇ ਕਿ ਬੌਂਡ ਭਰ ਦਿੱਤਾ ਜਾਂਦਾ ਹੈ, ਕਿ ਜਿਹੜੇ ਲੋਕਾਂ ਨੇ ਉੱਥੇ ਬੌਂਡ ਭਰਿਆ ਹੋਇਆ ਉਹਨਾਂ ਨੂੰ ਵੀ, ਉਹਨਾਂ ਦੇ ਉੱਪਰ ਵੀ ਕੋਈ ਕਾਰਵਾਈ ਹੋ ਸਕਦੀ ਹੈ, ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾ ਸਕਦਾ ਹੈ?
ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ, ਜੇ ਤੁਸੀਂ ਕੋਈ ਵੀ ਕਾਨੂੰਨੀ ਕਾਗਜ਼ ਉੱਥੇ ਦਾਖਲ ਕਰ ਦਿੱਤਾ ਹੈਗਾ, ਚਾਹੇ ਉਹ ਬੌਂਡ ਭਰਿਆ ਹੈ, ਚਾਹੇ ਉਹ ਕੋਈ ਜੁਡੀਸ਼ੀਅਲ ਸਪੋਰਟ ਲੈ ਲਈ ਹੈ, ਅਤੇ ਜੇ ਕੋਈ ਵੀ ਭਰਿਆ ਹੋਇਆ ਤਾਂ ਉਹਨਾਂ ਨੂੰ ਕੋਈ ਖਤਰਾ ਨਹੀਂ ਹੈ ਅੰਟਿਲ ਅਨਲੈਸ ਉਹਦਾ ਡਿਸੀਜਨ ਨਹੀਂ ਆਉਂਦਾ। ਜੇ ਉਹ ਡਿਸੀਜਨ ਤੁਹਾਡੀ ਫੇਵਰ 'ਚ ਨਹੀਂ ਆਉਂਦਾ ਫਿਰ ਤਾਂ ਖਤਰਾ ਹੈ, ਜੇ ਡਿਸੀਜਨ ਤੁਹਾਡੀ ਫੇਵਰ 'ਚ ਆਉਂਦਾ ਤਾਂ ਕੋਈ ਖਤਰਾ ਨਹੀਂ ਹੈ ਤੁਹਾਨੂੰ।
ਤਾਂ ਸਰ, ਇੱਕ ਚੀਜ਼ ਮੈਂ ਹੋਰ ਜਾਣਨਾ ਚਾਹੁੰਦੀ ਹਾਂ ਕਿ ਬਹੁਤ ਸਾਰੇ ਲੋਕਾਂ ਨੇ ਸੁਪਨੇ ਸੰਜੋਏ ਹੋਏ ਸੀਗੇ America ਜਾਣ ਦੇ, ਉਹਨਾਂ ਦੇ ਤਾਂ ਸੁਪਨੇ ਟੁੱਟਦੇ ਹੋਏ ਨਜ਼ਰ ਆ ਰਹੇ ਨੇ ਜਿਹੜੇ ਡਿਪੋਰਟ ਕੀਤੇ ਗਏ। ਸਵਾਲ ਇੱਥੇ ਇਹ ਹੈਗਾ ਕਿ ਇੱਕ ਜਿਹੜੇ ਲੋਕ ਤਾਂ America ਦੀ ਬਾਇਓਮੈਟ੍ਰਿਕਸ ਫੋਲੋ ਕਰ ਰਹੇ ਨੇ, ਜਿਹੜੀ ਕੰਟਰੀਜ਼, ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਉੱਥੇ ਵਾਪਸ ਜਾਣ ਦੀ ਇਜਾਜ਼ਤ ਨਹੀਂ ਹੋਏਗੀ। ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਕੀ ਵਾਕਈ ਜਿਹੜੇ ਲੋਕ ਡਿਪੋਰਟ ਹੋ ਕੇ ਆਏ ਨੇ ਉਹ ਦੁਬਾਰਾ ਕਦੀ ਲੀਗਲ ਵੇ ਦੇ ਨਾਲ ਵਿਦੇਸ਼ ਨਹੀਂ ਜਾ ਸਕਨਗੇ?
ਇਹ ਟੈਕਨੀਕਲ ਸਵਾਲ ਹੈਗਾ ਵੈ। ਉਹ ਕੁਛ ਕੰਟਰੀ ਜੇ ਉੱਥੋਂ ਡਿਪੋਰਟ ਹੋ ਕੇ ਆਏ, ਉਹਨਾਂ ਨੂੰ ਨਹੀਂ ਜਾਣ ਦੇਣਗੇ, ਪਰ ਦੇਖਣਾ ਪਊਗਾ ਨਾ ਉਹ ਪਾਸਪੋਰਟ ਹੈ ਕੀ ਕੁਛ ਹੈਗਾ। ਇਹ ਟੈਕਨੀਕਲ ਸਵਾਲ ਹੈ, ਇਹਦੇ 'ਚ ਮੈਂ ਕੁਛ ਤੁਹਾਨੂੰ ਜ਼ਿਆਦਾ ਨਹੀਂ ਕਹਿ ਸਕਦਾ। ਹਰ ਕੰਟਰੀ ਦਾ ਆਪੋ ਆਪਣਾ ਲਾ ਹੈ, ਇਹਦੇ ਵਿੱਚ ਮੈਂ ਨਹੀਂ ਕੁਛ ਕਹਿਣਾ ਚਾਹਾਂਗਾ ਜੀ। ਜੀ
ਅੱਛਾ ਸਰ, ਇੱਕ ਚੀਜ਼ ਮੈਂ ਇੱਥੇ ਇਹ ਵੀ ਜਾਣਨਾ ਚਾਹੁੰਦੀ ਹਾਂ ਕਿ ਜਿਹੜੇ ਲੀਗਲ ਤੌਰ ਤੇ ਜਿਹੜੇ ਲੋਕ ਬਾਹਰ ਜਾਣਾ ਚਾਹੁੰਦੇ ਨੇ, ਕਿਉਂਕਿ ਪਹਿਲਾਂ ਤੇ ਜਿਹੜੇ ਲੋਕ ਉੱਥੇ ਐਲੀਜੀਬਲ ਨਹੀਂ ਹੁੰਦੇ ਸੀਗੇ, ਉਹ ਜ਼ਿਆਦਾਤਰ ਡੋਂਕੀ ਦਾ ਰਾਹ ਅਪਣਾਉਂਦੇ ਸੀ, ਜੋ ਕਿ ਕਾਫੀ ਗਲਤ ਸੀਗਾ, ਤਾਂ ਡਿਪੋਰਟ ਵੀ ਹੋਏ ਨੇ ਬਹੁਤ ਸਾਰੇ ਲੋਕ। ਪਰ ਹੁਣ ਜਿਹੜੇ ਲੋਕ ਲੀਗਲ ਵੇ ਦੇ ਨਾਲ ਜਾਣਾ ਚਾਹੁੰਦੇ ਨੇ ਪਰ ਐਲੀਜੀਬਲ ਨਹੀਂ ਹੈਗੇ, ਫਿਰ ਉਹ ਕਿੱਦਾਂ ਜਾ ਸਕਦੇ ਨੇ? ਕੀ ਰਾਹ ਹੈਗਾ ਉਹਨਾਂ ਦੇ ਕੋਲ?
ਸੁਣੋ, ਜੇ ਤੁਹਾਡੀ ਇਨਕਮ ਟੈਕਸ ਦੀਆਂ ਰਿਟਰਨ ਠੀਕ ਹੈਗੀਆਂ ਨੇ, ਤੁਹਾਡਾ ਬਿਜ਼ਨਸ ਚੱਲਦਾ, ਤੁਹਾਡੇ ਕੋਲ ਫਾਈਨੈਂਸ਼ੀਅਲ ਡਾਕੂਮੈਂਟਸ ਹੈਗੇ ਨੇ, ਤੇ ਤੁਸੀਂ ਕਈ ਤਰ੍ਹਾਂ ਦਾ ਵੀਜ਼ਾ ਲੈ ਕੇ ਜਾ ਸਕਦੇ ਹੋ। ਤੁਹਾਡਾ ਇੰਡੀਆ ਦੇ ਵਿੱਚ ਕੋਈ ਬਿਜ਼ਨਸ ਚੱਲਦਾ ਵੈ, ਤੁਸੀਂ ਕਿਸੇ ਬਿਜ਼ਨਸ ਟ੍ਰਿਪ 'ਤੇ ਜਾਣਾ ਚਾਹੁੰਦੇ ਹੋ ਤਾਂ ਬਿਜ਼ਨਸ ਵੀਜ਼ਾ ਲੈ ਕੇ ਜਾ ਸਕਦੇ ਹੋ। ਮੈਂ ਤਾਂ ਇਹ ਵੀ ਕਹਾਂਗਾ ਕਿ ਮੈਂ ਹੁਣ ਸੁਣ ਰਿਹਾ ਸੀ, ਕੋਈ ਕਹਿੰਦਾ ਮੈਨੂੰ ਦੋ ਸਾਲ ਲੱਗ ਗਏ ਉੱਥੇ ਪਹੁੰਚਣ ਲੱਗਿਆ, ਕੋਈ ਕਹਿੰਦਾ ਮੈਨੂੰ ਡੇਢ ਸਾਲ ਲੱਗ ਗਿਆ, ਕੋਈ ਕਹਿੰਦਾ ਛੇ ਮਹੀਨੇ ਲੱਗ ਗਏ। ਫਿਰ ਪੈਸਿਆਂ ਦੀ ਗੱਲ ਜਦੋਂ ਮੈਂ ਸੁਣਦਾ, ਕੋਈ ਕਹਿੰਦਾ ਪੰਤਾਲੀ ਲੱਖ ਰੁਪਇਆ ਦੇ ਕੇ ਗਿਆ, ਕੋਈ ਕਹਿੰਦਾ ਪੰਜਾਹ ਲੱਖ ਰੁਪਇਆ ਦੇ ਕੇ। ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਿਹਾ ਵਾਂ। ਅਸੀਂ ਗ੍ਰੈਜੂਏਟ ਸਟੂਡੈਂਟ ਨੂੰ ਇੱਕ ਸਾਲ ਦਾ ਪ੍ਰੋਗਰਾਮ ਕਰਨ ਵਾਸਤੇ ਸਵਿਟਜ਼ਰਲੈਂਡ ਭੇਜਦੇ ਹਾਂ। ਆਲਮੋਸਟ ਉਹਦੀ ਜਿਹੜੀ ਫੀਸ ਹੈ, ਸਾਲ ਦਾ ਰਹਿਣਾ ਸਹਿਣਾ ਅਤੇ ਉਹਦੀ ਟਿਊਸ਼ਨ ਫੀਸ ਪੱਚੀ ਛੱਬੀ ਲੱਖ ਰੁਪਇਆ ਲੱਗਦੀ ਹੈ। ਉਹਦੇ ਵਿੱਚੋਂ ਛੇ ਸੱਤ ਮਹੀਨੇ ਉਹ ਕੰਮ ਵੀ ਕਰ ਲੈਂਦਾ, ਦੋ ਢਾਈ ਲੱਖ ਰੁਪਇਆ ਉਹ ਕਮਾ ਵੀ ਲੈਂਦਾ। ਮਤਲਬ ਜੇ ਪੱਚੀ ਛੱਬੀ ਲੱਖ ਲੱਗਿਆ ਤਾਂ ਛੇ ਮਹੀਨੇ ਬਾਰਾਂ ਤੇਰਾਂ ਲੱਖ ਉਹਨੇ ਕਮਾ ਲਿਆ। ਉਹਦੇ ਕੋਲ ਡਿਪਲੋਮਾ ਹੋ ਗਿਆ, ਹੋਸਪਿਟੈਲਿਟੀ ਦਾ ਪ੍ਰੋਗਰਾਮ ਹੈਗਾ। ਉਸ ਤੋਂ ਬਾਅਦ ਉਹ ਜਿਹੜੀ ਛੇ ਮਹੀਨੇ ਪੜ੍ਹਾਈ ਤੋਂ ਬਾਅਦ ਛੇ ਤੋਂ ਅੱਠ ਮਹੀਨੇ ਇੰਟਰਨਸ਼ਿਪ ਕਰਨ ਵਾਸਤੇ ਕਿਸੇ ਵੀ ਕੰਟਰੀ ਜਾ ਸਕਦਾ, America ਜਾ ਸਕਦਾ, ਆਸਟ੍ਰੇਲੀਆ ਜਾ ਸਕਦਾ, ਇੰਗਲੈਂਡ ਜਾ ਸਕਦਾ। ਜਦੋਂ ਉਹਦਾ ਕੋਰਸ ਕੰਪਲੀਟ ਹੋ ਗਿਆ, ਹੋਸਪਿਟੈਲਿਟੀ ਦਾ ਪੋਸਟ ਗ੍ਰੈਜੂਏਟ ਜਾਂ ਮਾਸਟਰ ਡਿਗਰੀ ਉਹਦੇ ਕੋਲ ਕੰਪਲੀਟ ਹੋ ਗਈ, ਫਿਰ ਉਹਨੂੰ ਅਸੀਂ ਬਹੁਤ ਸਾਰੇ ਬੱਚਿਆਂ ਨੂੰ ਦੇਖਿਆ, America ਦੀਆਂ ਬਹੁਤ ਹੋਟਲ ਦੀਆਂ ਵੱਡੀਆਂ ਚੇਨਸ ਦੇ ਲੋਕਾਂ ਨੇ ਆ ਕੇ ਉਹਨਾਂ ਦੀ ਇੰਟਰਵਿਊ ਕੀਤੀ, ਉਹ America ਚਲੇ ਗਏ। ਇੱਕ ਸਾਲ ਦਾ ਟਾਈਮ ਲੱਗਿਆ, ਦਸ ਬਾਰਾਂ ਲੱਖ ਰੁਪਏ ਦਾ ਖਰਚਾ ਆਇਆ, ਲੀਗਲ ਤਰੀਕੇ ਦੇ ਨਾਲ ਉਹ America ਚਲੇ ਗਏ। ਅਤੇ ਇਹ ਤਰੀਕਾ ਵੀ ਅਪਣਾਇਆ ਜਾ ਸਕਦਾ। ਮਤਲਬ ਇਹ ਹੈ ਕਿ ਤੁਸੀਂ ਸ਼ਾਰਟਕਟ ਕਰਨ ਦੀ ਕੋਸ਼ਿਸ਼ ਕਰਦੇ ਹੋ। ਕਿਸੇ ਦੀ ਇੰਟਰਵਿਊ ਆ ਗਈ, ਉਹ ਡਰਨ ਲੱਗ ਜਾਂਦਾ, ਮੇਰੀ ਇੰਟਰਵਿਊ ਕਿਉਂ ਆ ਗਈ ਹੈ। ਇੰਟਰਵਿਊ ਕੋਈ ਹੋਊਗਾ ਨਹੀਂ ਹੈ, ਤੁਹਾਡੇ ਜਿਹੜੇ ਕਾਗਜ਼ ਤੁਸੀਂ ਆਪਣੀ ਐਪਲੀਕੇਸ਼ਨ 'ਚ ਲਾਏ ਨੇ, ਉਹਦਾ ਹੀ ਕੁਐਸਚਨ ਉਹਨਾਂ ਨੇ ਪੁੱਛਣਾ, ਉਹਦਾ ਹੀ ਆਨਸਰ ਦੇਣਾ ਹੈਗਾ। ਅਤੇ ਸਾਲ ਜੇ ਲੀਗਲ ਲਾ ਕੇ, ਮੈਂ ਇੱਕ ਕੰਟਰੀ ਦੀ ਗੱਲ ਕੀਤੀ ਤੁਹਾਡੇ ਨਾਲ, ਸਵਿਟਜ਼ਰਲੈਂਡ ਦੀ ਗੱਲ ਕੀਤੀ, ਜੇ ਹੋਰ ਕਿਸੇ ਕੰਟਰੀ 'ਚ ਵੀ ਜਾਣਾ ਚਾਹੁੰਦੇ ਹੋ ਤਾਂ ਇਹੋ ਜਿਹੀਆਂ ਬਹੁਤ ਸਾਰੀਆਂ ਆਪਸ਼ਨਸ ਨੇ। ਮੇਰੀ ਇੰਡਸਟਰੀ ਦੇ ਲੋਕਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਆਉਣ ਵਾਲੀ ਜਨਰੇਸ਼ਨ ਨੂੰ ਗਾਈਡ ਕਰੋ ਕਿ ਤੁਸੀਂ ਕਾਨੂੰਨੀ ਤਰੀਕੇ ਨਾਲ ਬਾਹਰ ਜਾ ਸਕਦੇ ਹੋ। ਕਿਹਨਾਂ ਨੂੰ ਗਾਈਡ ਕਰਾਂਗਾ? ਜਿਹਦਾ ਬੱਚਾ ਅੱਜ ਅੱਠਵੀਂ 'ਚ ਪੜ੍ਹਦਾ, ਨੌਵੀਂ 'ਚ ਪੜ੍ਹਦਾ, ਦਸਵੀਂ 'ਚ ਪੜ੍ਹਦਾ। ਆ ਪੰਜਾਬ ਦਾ ਇੱਕ ਏਰੀਆ ਬਾਰਡਰ ਦੇ ਨੇੜੇ ਦਾ, ਉਹ ਕਹਿੰਦੇ ਜੀ ਅਸੀਂ ਡੋਂਕੀ ਲਾ ਕੇ ਹੀ ਭੇਜਣਾ। ਅਤੇ ਮੈਂ ਉਹਨਾਂ ਨੂੰ ਸਲਾਹ ਦਿੰਦਾ, ਤੁਸੀਂ ਆਪਣੇ ਪੈਸੇ ਆਪਣੇ ਬੈਂਕਾਂ 'ਚ ਜਮ੍ਹਾਂ ਕਰੋ, ਤੁਸੀਂ ਇਨਕਮ ਟੈਕਸ ਦੀਆਂ ਰਿਟਰਨਾਂ ਭਰੋ, ਤੁਸੀਂ ਬੱਚੇ ਦੀ ਇੰਗਲਿਸ਼ ਵਧੀਆ ਕਰੋ, ਦਸਵੀਂ ਤੋਂ ਬਾਅਦ ਉਹਨੂੰ ਸਾਇੰਸ ਦੇ ਸਬਜੈਕਟ ਲੈ ਕੇ ਦੇ ਦਿਓ ਤੇ America ਤੁਹਾਨੂੰ ਵੀਜ਼ਾ ਦੇਗਾ। ਨਾ ਤੁਹਾਨੂੰ ਪੰਜਾਹ ਲੱਖ ਰੁਪਏ ਲਾਉਣ ਦੀ ਲੋੜ ਹੈਗੀ, ਨਾ ਤੁਹਾਨੂੰ ਛੇ ਮਹੀਨੇ ਰਸਤੇ ਧੱਕੇ ਖਾਣ ਦੀ ਲੋੜ ਹੈਗੀ, ਨਾ ਤੁਹਾਡੇ ਮਾਂ-ਬਾਪ ਦੇ ਹਰ ਟਾਈਮ ਸਿਰ 'ਤੇ ਤਲਵਾਰ ਲਟਕਦੀ ਰਹੂ ਕਿ ਮੇਰਾ ਬੱਚਾ ਆਏਗਾ ਕਿ ਨਹੀਂ ਆਏਗਾ। America ਦੀ ਇੱਕ ਯੂਨੀਵਰਸਿਟੀ ਨਾਲ ਮੈਂ ਕੰਮ ਕਰ ਰਿਹਾ, ਉਹਦੀ ਇੱਕ ਸਾਲ ਦੀ ਫੀਸ ਪਚਾਸੀ ਸੌ ਡਾਲਰ ਹੈ। ਮਾਸਟਰ ਡਿਗਰੀ ਪ੍ਰੋਗਰਾਮ, ਇੱਕ ਸਾਲ ਦੀ ਫੀਸ ਪਚਾਸੀ ਸੌ, ਕਿੰਨਾ ਹੋ ਗਿਆ? ਸੱਤ ਅੱਠ ਲੱਖ ਰੁਪਈਆ। ਤੇ ਅੱਠ ਲੱਖ ਰੁਪਈਆ ਲਾ ਕੇ ਲੀਗਲ ਤੌਰ ਤੇ ਜਹਾਜ਼ ਚੜ੍ਹ ਕੇ ਤੁਸੀਂ America ਜਾ ਸਕਦੇ ਹੋ, ਫਿਰ ਪੁੱਠੇ ਪੰਗਿਆਂ 'ਚ ਕਿਉਂ ਪੈਂਦੇ ਹੋ? ਇਹ ਮੇਰੀ ਇਹ ਸਲਾਹ ਹੈ। ਤੁਸੀਂ ਇਹ ਕਹਿ ਸਕਦੇ ਹੋ ਵੀ ਇਹ ਤਰੀਕਾ, ਤੁਹਾਡਾ ਬੱਚਾ ਅੱਠਵੀਂ 'ਚ ਹੈ, ਨੌਵੀਂ 'ਚ ਹੈ, ਅੱਜ ਤੋਂ ਗਾਈਡ ਕਰਨਾ ਸ਼ੁਰੂ ਕਰੋ। ਬੀ ਐਨ ਓਵਰਸੀਜ਼ ਅਠਾਈ ਸਾਲ ਇਸੇ ਇੰਡਸਟਰੀ 'ਚ ਕੰਮ ਕਰਦੀ ਹੈ ਔਰ ਮੈਂ ਚਾਹੁੰਦਾ ਆਉਣ ਵਾਲੀ ਜਨਰੇਸ਼ਨ ਨੂੰ ਇਹ ਮੈਂ ਲੈਸਨ ਦੇਵਾਂ ਤਾਂ ਕਿ ਅੱਜ ਤੋਂ ਚਾਰ ਜਾਂ ਪੰਜ ਸਾਲ ਬਾਅਦ America ਵਾਲੇ ਕਹਿਣ ਕਿ ਇੰਡੀਆ ਵਾਲਿਆਂ ਨੂੰ ਵੀਜ਼ਾ ਡਿਪੋਰਟ ਨਹੀਂ ਕਰਨਾ, ਅਸੀਂ ਇਹਨਾਂ ਦਾ ਵੀਜ਼ਾ ਰਿਫਿਊਜ਼ ਹੀ ਨਹੀਂ ਹੋਣ ਦੇਣਾ। ਇਹੋ ਜਿਹਾ ਅਸੀਂ ਮਾਹੌਲ ਬਣਾ ਸਕਦੇ ਹਾਂ ਜੀ।
ਸਰ, ਇੱਕ ਨਾ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ ਕਿ ਜਿਹੜੇ ਲੋਕ America ਗਏ ਸੀਗੇ ਨਾ ਇਲੀਗਲ ਤਰੀਕੇ ਦੇ ਨਾਲ, ਹੁਣ ਉਹ ਉੱਥੋਂ ਡੋਂਕੀ ਲਗਾ ਰਹੇ ਨੇ ਕੈਨੇਡਾ ਵੱਲ ਨੂੰ, ਕੈਨੇਡਾ ਦਾ ਬਾਰਡਰ ਕ੍ਰਾਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੈਨੇਡਾ ਨੇ ਵੀ ਸਖਤੀ ਵਧਾਈ ਹੋਈ ਹੈ, ਗ੍ਰਿਫਤਾਰੀਆਂ ਵੀ ਹੋਈਆਂ ਨੇ। ਇਹਨਾਂ 'ਚ ਕਿੰਨਾ ਕੁ ਸੱਚ ਤੁਹਾਨੂੰ ਲੱਗ ਰਿਹਾ ਇਸ ਟਾਈਮ?
ਜਦੋਂ ਡਰ ਦਾ ਮਾਹੌਲ ਬਣ ਜਾਂਦਾ, ਫਿਰ ਹਰ ਤਰੀਕੇ ਭੱਜਣ ਦੀ ਕੋਸ਼ਿਸ਼ ਕਰਦਾ। ਥੋੜ੍ਹੀ ਦੇਰ ਪਹਿਲਾਂ ਲੋਕੀ ਕੈਨੇਡਾ ਤੋਂ America ਆ ਰਹੇ ਸੀ, ਹੁਣ America ਤੋਂ ਉੱਧਰੋਂ। ਫਿਰ ਮੈਂ ਤੁਹਾਨੂੰ ਦੱਸਾਂਗਾ, ਜਦ ਤੱਕ ਤੁਸੀਂ ਲੀਗਲ ਨਹੀਂ ਹੋ, ਤੁਹਾਨੂੰ ਪੂਰੀ ਦੁਨੀਆ 'ਚ ਡਰ ਬਣਿਆ ਰਹਿਣਾ ਹੈਗਾ ਵੈ। ਤੁਹਾਨੂੰ ਕਿਸੇ ਵੀ ਤਰੀਕੇ ਕੋਈ ਵੀ ਤੁਹਾਡਾ ਫਾਰਮੂਲਾ ਹੋ ਸਕਦਾ, ਕਿਸੇ ਲਾਇਰ ਨੂੰ ਮਿਲੋ, ਕੁਛ ਕਰੋ, ਕਾਨੂੰਨੀ ਤੌਰ 'ਤੇ ਆਪਣੀ ਪ੍ਰੈਜੈਂਸ ਸਹੀ ਕਰੋ ਤੇ ਫਿਰ ਤੁਹਾਨੂੰ ਕਿਤੇ ਡਰਨ ਦੀ ਲੋੜ ਨਹੀਂ ਜੀ। ਜੀ
ਸਰ, ਮੈਂ ਕੈਨੇਡਾ ਬਾਰੇ ਇੱਕ ਹੋਰ ਚੀਜ਼ ਜਾਣਨਾ ਚਾਹੁੰਦੀ ਹਾਂ। ਜਿਸ ਤਰੀਕੇ ਕੈਨੇਡਾ ਨੇ ਬੀਤੇ ਦਿਨਾਂ ਦੇ ਵਿੱਚ ਸਖਤੀ ਵਧਾਈ ਹੋਈ ਹੈ, ਜਿਸ ਤਰੀਕੇ ਉਹ ਵੀ ਇਲੀਗਲ ਇਮੀਗ੍ਰੈਂਟਸ ਨੂੰ ਲੈ ਕੇ ਕਾਫੀ ਸਖਤ ਨੇ, ਤਾਂ ਕੀ ਕੈਨੇਡਾ ਦਾ ਵੀਜ਼ਾ ਮਿਲਣਾ ਵੀ ਔਖਾ ਹੋਇਆ ਹੋਇਆ ਹੁਣ ਜਿਹੜੇ ਲੀਗਲ ਤੌਰ ਤੇ ਜਾਣਾ ਚਾਹੁੰਦੇ ਨੇ?
ਕੋਈ ਔਖਾ ਨਹੀਂ ਹੋਇਆ। ਦੋ ਹਜ਼ਾਰ ਪੱਚੀ ਦੇ ਵਿੱਚ ਵੀ ਕੈਨੇਡਾ ਨੇ ਆਲਮੋਸਟ ਪੰਜ ਲੱਖ ਬੱਚਿਆਂ ਨੂੰ ਵੀਜ਼ਾ ਦੇਣਾ ਵੈ। ਜਿਹੜਾ ਡਿਜ਼ਰਵਿੰਗ ਸਟੂਡੈਂਟ ਹੈਗਾ ਤੇ ਉਹਨੂੰ ਵਰਕ ਪਰਮਿਟ ਵੀ ਮਿਲੂਗਾ, ਉਹਨੂੰ ਵੀਜ਼ਾ ਵੀ ਮਿਲੂਗਾ। ਬਸ ਇੱਕੋ ਹੀ ਹੈ, ਤੁਹਾਡੇ ਕੋਲੇ ਡਾਕੂਮੈਂਟ ਸਹੀ ਹੋਣੇ ਚਾਹੀਦੇ, ਅਕੈਡਮਿਕ ਤੁਹਾਡੇ ਸਹੀ ਹੋਣੇ ਚਾਹੀਦੇ, ਤੁਹਾਡੇ ਫਾਈਨੈਂਸ਼ੀਅਲ ਸਹੀ ਹੋਣੇ ਚਾਹੀਦੇ ਤੇ ਵੀਜ਼ਾ ਮਿਲਣ 'ਚ ਕੋਈ ਪ੍ਰੋਬਲਮ ਨਹੀਂ। ਇਹ ਵਹਿਮ ਹੈ, ਇੱਕ ਨੈਗੇਟਿਵਿਟੀ ਫੈਲਾ ਦਿੱਤੀ ਗਈ ਹੈ। ਉਹਨਾਂ ਨੇ ਆਪਣਾ ਟਾਰਗੇਟ ਪੂਰਾ ਕਰਨਾ, ਉਹਨਾਂ ਨੇ ਬੱਚੇ ਉਨੇ ਹੀ ਲੈਣੇ ਨੇ, ਕੋਈ ਵੀਜ਼ਾ ਮਿਲਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ।
ਸਰ, ਇੱਕ ਪਿੱਛੇ ਜੇ ਕੈਨੇਡਾ ਸਪਾਊਸ ਵੀਜ਼ਾ ਨੂੰ ਲੈ ਕੇ ਵੀ ਕੁਝ ਉਹਨਾਂ ਦੇ ਵੱਲੋਂ ਕੈਟੇਗਰਾਈਜੇਸ਼ਨ ਕਰ ਦਿੱਤੀ ਗਈ ਹੈ ਕਿ ਕੁਝ ਖਾਸ ਕੈਟਾਗਰੀਜ਼ ਦੇ ਵਿੱਚ ਸਪਾਊਸ ਨੂੰ ਬੁਲਾਇਆ ਜਾ ਸਕਦਾ ਹੈ। ਉਹ ਕੈਟਾਗਰੀਜ਼ ਕਿਹੜੀਆਂ ਹੈਗੀਆਂ ਨੇ? ਕਿ ਉਹ ਸਪਾਊਸ ਵੀਜ਼ਾ ਬੰਦ ਕੀਤਾ ਜਾਂ ਕਿਸ ਤਰੀਕੇ ਕੀ ਅਪਡੇਸ਼ਨ ਕੀਤੀ ਹੈ ਉਹਦੇ ਵਿੱਚ?
ਉਹਨਾਂ ਨੇ ਅੰਡਰ ਗ੍ਰੈਜੂਏਟ ਜਿਹੜਾ ਸਟੂਡੈਂਟ ਜਾ ਰਿਹਾ ਸੀ, ਉਹ ਆਪਣੀ ਵਾਈਫ ਨੂੰ ਜਾਂ ਹਸਬੈਂਡ ਨੂੰ ਨਾਲ ਲੈ ਕੇ ਨਹੀਂ ਜਾ ਸਕਦਾ। ਜਿਹੜੇ ਪੋਸਟ ਗ੍ਰੈਜੂਏਟ ਦੇ ਪ੍ਰੋਗਰਾਮ ਨੇ, ਉਹਦੇ ਵਿੱਚ ਸਪਾਊਸ ਉਹਦੇ ਨਾਲ ਅਕੰਪਨੀ ਕਰ ਸਕਦਾ, ਕੋਈ ਪ੍ਰੋਬਲਮ ਨਹੀਂ ਹੈ। ਤੇ ਕੁਝ ਉਹਨਾਂ ਨੇ ਕੈਟੇਗਰੀ ਇਹੋ ਜਿਹੀਆਂ ਕੀਤੀਆਂ ਨੇ, ਕੁਝ ਕੋਰਸਸ ਇਹੋ ਜਿਹੇ ਨੇ।
ਜਿਵੇਂ ਸਾਇੰਸ ਦੇ ਕੋਰਸਸ ਨੇ, ਸਾਇੰਸ ਨਾਲ ਰਿਲੇਟਡ ਸਾਰੇ ਕੋਰਸ ਦੇ ਵਿੱਚ ਲੈ ਕੇ ਜਾ ਸਕਦਾ ਵਾ, I T ਦੇ ਨਾਲ ਰਿਲੇਟਡ ਸਾਰੇ ਕੋਰਸਸ ਲੈ ਕੇ ਜਾ ਸਕਦਾ, ਮੈਡੀਕਲ ਸਾਇੰਸ ਦੇ ਨਾਲ ਸਾਰਿਆਂ 'ਚ ਲੈ ਸਕਦਾ। ਇਹੋ ਜਿਹੀਆਂ ਕੈਟਾਗਰੀਆਂ ਵਿੱਚ ਤੁਸੀਂ ਕੋਈ ਬੱਚਾ ਆਉਂਦਾ, ਉਹਨੂੰ ਅਸੀਂ ਉਸ ਹਿਸਾਬ ਨਾਲ ਕਾਉਂਸਲਿੰਗ ਕਰਦੇ ਹਾਂ। ਇਹ ਇਹੋ ਜਿਹਾ ਕੁਝ ਬੰਦ ਨਹੀਂ ਹਲੇ ਹੋਇਆ। ਹਾਂ, ਪਰ ਇਹ ਜ਼ਰੂਰ ਹੈਗਾ ਵਾ ਵੀ ਅੰਡਰ ਗ੍ਰੈਜੂਏਟ ਅਠਾਰਾਂ ਸਾਲ ਦੀ ਕੁੜੀ ਵਿਆਹ ਕਰਕੇ ਲੈ ਕੇ ਜਾਂਦੀ ਸੀ, ਉਹ ਉਹਨਾਂ ਨੇ ਰੋਕ ਦਿੱਤਾ ਹੈਗਾ ਜੀ।
ਅੱਛਾ, ਤਾਂ ਸਰ, ਇੱਥੇ ਮੈਂ ਇੱਕ ਚੀਜ਼ ਹੋਰ ਜਾਣਨਾ ਚਾਹਾਂਗੀ ਕਿ ਜਿਸ ਤਰੀਕੇ America ਨੇ ਸਖਤੀ ਕੀਤੀ ਹੈ ਨਾ, ਕਿ ਲੋਕ ਜਿਹੜੇ ਨੇ, ਜਿਹੜੇ ਉੱਥੇ ਜਾਣਾ ਚਾਹੁੰਦੇ ਸੀਗੇ, ਉਸ ਦੇ ਉੱਤੇ ਕੋਈ ਅਸਰ ਪਿਆ ਇਮੀਗ੍ਰੇਸ਼ਨ ਦੇ ਉੱਪਰ ਖਾਸ ਕਰ?
ਮੈਂ ਤੁਹਾਨੂੰ ਇੱਕ ਗੱਲ ਕਰਦਾ ਹੁੰਦਾ, ਜਿਹੜੇ ਲੋਕ ਖੇਤੀ ਕਰਦੇ ਨੇ, ਜਦੋਂ ਮੱਕੀ ਬੀਜਦੇ ਆ ਨਾ, ਉਹਦੀ ਛੱਲੀਆਂ ਲੱਗ ਜਾਂਦੀਆਂ ਨੇ, ਤਾਂ ਉਹ ਉਹਦੇ ਨੂੰ ਕਾਂ ਖਾਣਾ ਸ਼ੁਰੂ ਕਰ ਦਿੰਦੇ ਨੇ। ਫਿਰ ਉਹ ਕਿਸਾਨ ਇੱਕ ਅੱਧਾ ਕਾਂ ਨੂੰ ਮਾਰ ਕੇ ਟੰਗ ਦਿੰਦਾ ਹੈਗਾ। ਅਤੇ America ਨੇ ਇੱਕ ਸਟਰੋਂਗ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਜੇ ਤੁਸੀਂ ਸਾਡੇ ਨੱਕ ਥੱਲੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਡੇ ਕੰਟਰੀ 'ਚ ਆਓਗੇ ਤੇ ਤੁਹਾਡਾ ਵੀ ਇਹੀ ਹਸ਼ਰ ਕੀਤਾ ਜਾਊਗਾ। ਉਹਨਾਂ ਨੇ ਬਹੁਤ ਸਟਰੋਂਗ ਮੈਸੇਜ ਦਿੱਤਾ, ਇਕੱਲਾ ਇੰਡੀਆ ਨੂੰ ਨਹੀਂ ਦਿੱਤਾ, ਪੂਰੀ ਦੁਨੀਆ ਨੂੰ ਉਹਨਾਂ ਨੇ ਇਹ ਮੈਸੇਜ ਦਿੱਤਾ। ਹੋਰ ਵੀ ਕੰਟਰੀਆਂ ਜਹਾਜ਼ ਭਰ ਕੇ ਉਹਨਾਂ ਨੇ ਭੇਜੇ ਨੇ। ਇਹ ਬਹੁਤ ਸਟਰੋਂਗ ਮੈਸੇਜ ਹੈ ਟਰੰਪ ਸਰਕਾਰ ਵੱਲੋਂ ਔਰ ਇਹਨੂੰ ਸਾਨੂੰ ਸਮਝਣਾ ਚਾਹੀਦਾ ਹੈਗਾ ਵਾ ਤਾਂ ਕਿ ਅੱਗੇ ਨੂੰ ਇਹੋ ਜਿਹਾ ਕੁਝ ਨਾ ਹੋ ਸਕੇ। ਮੈਂ ਤਾਂ ਹਾਲੇ ਵੀ ਸੁਣਦਾ ਕਿ ਹਾਲੇ ਵੀ ਲੋਕੀ ਡੋਂਕੀ ਲਾ ਕੇ ਜਾਈ ਜਾਂਦੇ ਨੇ, ਪਰ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ। ਮੈਂ ਮਾਪੇ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਤੁਹਾਡੇ ਇੱਕ ਜਾਂ ਦੋ ਬੱਚੇ ਨੇ, ਅੱਗੇ ਤਾਂ ਪੰਜ ਪੰਜ ਛੇ ਛੇ ਬੱਚੇ ਹੁੰਦੇ ਸੀਗੇ, ਇੱਕ ਚਲਾ ਗਿਆ, ਰਾਹ 'ਚ ਰਹਿ ਗਿਆ ਤਾਂ ਵੀ ਕੁਛ ਨਹੀਂ, ਇੱਕ ਬੱਚਾ ਹੈਗਾ, ਦੋ ਬੱਚੇ ਹੈਗੇ ਤੇ ਤੁਸੀਂ ਉਹਦੀ ਜਾਨ ਜੋਖਮ 'ਚ ਪਾ ਕੇ ਡੋਂਕੀਆਂ ਲਗਵਾਉਂਦੇ ਫਿਰਦੇ ਹੋ, ਤੁਹਾਨੂੰ ਵੀ ਗਲਤ, ਤੁਹਾਡੇ ਵਾਸਤੇ ਵੀ ਇਹ ਮਾੜੀ ਗੱਲ ਹੈਗੀ ਆ। ਸਰਕਾਰ ਨੂੰ ਉਹਨਾਂ ਲੋਕਾਂ ਅਗੇਂਸਟ ਵੀ ਐਕਸ਼ਨ ਲੈਣਾ ਚਾਹੀਦਾ ਜਿਹੜੇ ਬਿਨਾਂ ਮਤਲਬ ਤੋਂ ਪੰਜਾਹ ਪੰਜਾਹ ਸੱਠ ਲੱਖ ਰੁਪਇਆ ਦੇਈ ਜਾਂਦੇ ਨੇ। ਜਿੱਥੇ ਇਹਦੇ 'ਚ ਏਜੰਟ ਕਮਿਊਨਿਟੀ ਦੋਸ਼ੀ ਹੈਗੀ ਹੈ, ਗੁਨਾਹਗਾਰ ਹੈਗੀ ਹੈ, ਮਾਂ-ਬਾਪ ਵੀ ਉਹ ਉਨੇ ਹੀ ਗੁਨਾਹਗਾਰ ਹੈਗੇ ਜਿਹੜੇ ਇੰਨੇ ਇੰਨੇ ਪੈਸੇ ਦਿੰਦੇ ਨੇ ਔਰ ਇਹ ਕਹਿੰਦੇ ਕਿ ਸਾਡੇ ਬੱਚੇ ਨੂੰ America ਪਹੁੰਚਾ ਦਿਓ, ਕਿਸੇ ਤਰੀਕੇ ਵੀ ਪਹੁੰਚਾ ਦਿਓ। ਉਹਨਾਂ ਵਾਸਤੇ ਵੀ ਗੌਰਮੈਂਟ ਵੱਲੋਂ ਕੋਈ ਨਾ ਕੋਈ ਸਖਤ ਸਟੈਪ ਲਿਆ ਜਾਣਾ ਚਾਹੀਦਾ ਜੀ।
ਸਰ, ਇੱਕ ਮੇਰਾ ਲਾਸਟ ਸਵਾਲ ਇਹ ਹੈਗਾ ਕਿ ਜਿਸ ਤਰੀਕੇ America ਨੇ ਸਖਤੀ ਕੀਤੀ, ਕੈਨੇਡਾ ਥੋੜਾ ਵੀਜ਼ਾ ਦੇ ਵਿੱਚ ਚੇਂਜਸ ਕਰ ਰਿਹਾ, ਰੂਲਸ ਦੇ ਵਿੱਚ ਖਾਸ ਕਰ, ਤਾਂ ਹੋਰ ਆਪਸ਼ਨਸ ਕੀ ਨੇ ਲੋਕਾਂ ਕੋਲ ਜਿਨ੍ਹਾਂ ਦੀ ਫਲੈਕਸੀਬਲ ਇਮੀਗ੍ਰੇਸ਼ਨ ਹੈਗੀ ਹੈ ਥੋੜੀ?
ਦੇਖੋ, ਜਦੋਂ ਤੱਕ ਤੁਸੀਂ ਸਹੀ ਹੋ, ਤੁਹਾਡੇ ਨੰਬਰ ਘੱਟ ਹੈ, ਤੁਹਾਡੇ ਕੋਲੇ ਫੰਡ ਘੱਟ ਹੈ, ਤੁਹਾਡਾ ਇੰਗਲਿਸ਼ ਦਾ ਲੈਵਲ ਘੱਟ ਹੈ, ਬਹੁਤ ਸਾਰੀਆਂ ਕੰਟਰੀਆਂ ਇੰਡੀਅਨ ਸਟੂਡੈਂਟ ਨੂੰ welcome ਕਰਦੀਆਂ ਨੇ। ਬਸ ਇਹ ਦੇਖਣਾ ਕਿ ਤੁਸੀਂ ਰਿਕੁਆਇਰਮੈਂਟ ਕਿੱਥੇ ਪੂਰੀ ਕਰਦੇ ਹੋ। ਨਕਲੀ ਕੁਛ ਨਾ ਬਣਾਓ। ਤੁਹਾਡਾ ਵੀਜ਼ਾ ਇੱਕ ਵਾਰੀ ਰਿਫਿਊਜ਼ ਹੋ ਗਿਆ, ਦੋ ਵਾਰੀ ਹੋ ਗਿਆ, ਤਿੰਨ ਵਾਰੀ, ਮੈਂ ਛੇ ਵਾਰ ਵੀਜ਼ਾ ਰਿਫਿਊਜ਼ ਹੋਏ ਬੱਚਿਆਂ ਨੂੰ ਵੀ ਵੀਜ਼ਾ ਲੈਣ 'ਚ ਕਾਮਯਾਬ ਹੋਇਆ ਵਾਂ। ਜੇ ਤੁਹਾਡੇ ਡਾਕੂਮੈਂਟ ਗਲਤ ਹੈ, ਫਿਰ ਤੁਹਾਨੂੰ ਹਮੇਸ਼ਾ ਹੀ ਨੁਕਸਾਨ ਕਰੂਗਾ। ਇਸ ਕਰਕੇ ਫਲੈਕਸੀਬਿਲਟੀ ਕਿਸੇ ਕੰਟਰੀ ਮਿਲ ਸਕਦੀ ਹੈ। ਅੱਜ ਬੱਚਾ ਪਲੱਸ ਟੂ ਕੀਤਾ ਹੋਇਆ, ਉਹਨੇ ਆਪਣਾ ਕੈਨੇਡਾ ਵੀਜ਼ਾ ਅਪਲਾਈ ਕੀਤਾ, ਉਹਨੂੰ ਵੀਜ਼ਾ ਨਹੀਂ ਮਿਲਿਆ, ਕੋਈ ਗੱਲ ਨਹੀਂ, ਉਹ ਗ੍ਰੈਜੂਏਸ਼ਨ ਕਰਕੇ ਫਿਰ ਅਪਲਾਈ ਕਰ ਸਕਦਾ ਵਾ, ਕੋਈ ਮਨਾ ਥੋੜ੍ਹਾ ਵਾ। ਤੇ ਇਸ ਕਰਕੇ ਕਿਤੇ ਵੀ ਫਲੈਕਸੀਬਿਲਟੀ ਕੀ ਤੁਸੀਂ ਆਪਣਾ ਜਦੋਂ ਵੀਜ਼ਾ ਆਫੀਸਰ ਤੁਹਾਡਾ ਵੀਜ਼ਾ ਰਿਫਿਊਜ਼ ਕਰਦਾ ਨਾ, ਉਹ ਲਿਖਦਾ, "If your circumstances change, you can reapply." ਤੁਹਾਡੇ ਹਾਲਾਤ ਕਦੋਂ ਬਦਲ ਗਏ? ਜਦੋਂ ਵੀ ਹਾਲਾਤ ਬਦਲਦੇ, ਤੁਹਾਡੀ ਫਾਈਨੈਂਸ਼ੀਅਲ ਸਟਰੋਂਗ ਹੋ ਗਈ, ਤੁਹਾਡੀ ਇਨਕਮ ਸਹੀ ਹੋ ਗਈ, ਤੁਹਾਡਾ ਅਕੈਡਮਿਕ ਸਕੋਰ ਸਹੀ ਹੋ ਗਿਆ, ਤੁਹਾਡਾ ਇੰਗਲਿਸ਼ ਦਾ ਲੈਵਲ ਸਹੀ ਹੋ ਗਿਆ, ਤੁਸੀਂ ਫਿਰ ਵੀਜ਼ਾ ਅਪਲਾਈ ਕਰ ਸਕਦੇ ਹੋ। ਹਾਂ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ।
Thank you ਜੀ, thank you very much.
ਤਾਂ ਮੇਰੇ ਨਾਲ ਇਮੀਗ੍ਰੇਸ਼ਨ ਮਾਹਰ Kamal Kumar Bhumbla ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਅ, ਖਾਸ ਕਰ America ਤੇ ਕੈਨੇਡਾ ਨੂੰ ਲੈ ਕੇ ਗੱਲਬਾਤ ਕੀਤੀ ਹੈ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਹੋਏਗੀ ਤਾਂ ਇਸ ਵੀਡੀਓ ਦੇ ਰਾਹੀਂ ਕਲੀਅਰ ਹੋ ਗਈ ਹੋਵੇਗੀ। ਕੈਮਰਾਮੈਨ ਰਵਿੰਦਰ ਦੇ ਨਾਲ ਆਂਚਲ ਚੱਡਾ, tv punjab, ਜਲੰਧਰ।